ਪਾਇਆ, ਮਨ ਜਪਿਆ ਨਾਮ ਮਰਾਰ। ਮਲਾਰ ਮਹੱਲਾ ਤੀਜਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹੋ ਮਨ ਗਿਰਹੀ ਕੇ ਇਹੋ ਮਨ ਉਦਾਸੀ, ਕੇ ਇਹੋ ਮਨ ਅਵਰਨ ਸਦਾ ਅਵਿਨਾਸੀ, ਕੇ ਇਹੋ ਮਨ ਚੰਚਲ, ਕੇ ਇਹੋ ਮਨ ਬੈਰਾਗੀ, ਇਸ ਮਨ ਕੋ ਮਮਤਾ ਕਿੱਥੋਂ ਲਾਗੀ। ਪੰਡਤ ਇਸ ਮਨ ਕਾ ਕਰੋ ਵਿਚਾਰ, ਅਵਰ ਕੇ ਬਹੁਤਾ ਪੜਹਿ ਉਠਾਵਹਿ ਭਾਰ। ਰਹਾਉ। ਮਾਇਆ ਮਮਤਾ ਕਰਤੈ ਲਾਈ, ਇਹੋ ਹੁਕਮ ਕਰ ਸ੍ਰਿਸ਼ਟ ਉਪਾਈ। ਗੁਰ ਪ੍ਰਸਾਦੀ ਬੂਝੋ ਭਾਈ, ਸਦਾ ਰਹੋ ਹਰ ਕੀ ਸਰਨਾਈ। ਸੋ ਪੰਡਤ ਜੋ ਤਿਹਾਂ ਗੁਣਾ ਕੀ ਪੰਡ ਉਤਾਰੈ, ਅਨਦਿਨ ਏਕੋ ਨਾਮ ਵਖਾਣੈ। ਸਤਿਗੁਰ ਕੀ ਉਹ ਦੀਖਿਆ ਲੇ, ਸਤਿਗੁਰ ਆਗੈ ਸੀਸ ਧਰੇ, ਸਦਾ ਅਲਗ ਰਹੈ ਨਿਰਬਾਣ, ਸੋ ਪੰਡਤ ਦਰਗਾਹ ਪ੍ਰਵਾਨ। ਸਭਨਾ ਮਹਿ ਏਕੋ ਏਕ ਵਖਾਣੈ, ਜਾਂ ਏਕੋ ਵੇਖੈ ਤਾਂ ਏਕੋ ਜਾਣੈ। ਜਾਂ ਕੋ ਬਖਸ਼ੇ ਮੇਲੇ ਸੋਏ, ਐਥੈ ਉਥੈ ਸਦਾ ਸੁਖ ਹੋਏ। ਕਹਿਤ ਨਾਨਕ ਕਵਨ ਬਿਧ ਕਰੇ ਕਿਆ ਕੋਏ, ਸੋਈ ਮੁਕਤ ਜਾਂ ਕੋ ਕਿਰਪਾ ਹੋਏ। ਅਨ ਦਿਨ ਹਰ ਗੁਣ ਗਾਵੈ ਸੋਏ, ਸਾਸਤਰ ਵੇਦ ਕੀ ਫਿਰ ਕੂਕ ਨਾ ਹੋਏ। ਮਲਾਰ ਮਹੱਲਾ ਤੀਜਾ। ਭ੍ਰਮ ਭ੍ਰਮ ਜੋਨ ਮਨਮੁਖ ਪਰਮਾਈ, ਜਮ ਕਾਲ ਮਾਰੇ ਨਿਤ ਪਤ ਗੁਆਈ। ਸਤਿਗੁਰ ਸੇਵਾ ਜਮ ਕੀ ਕਾਣ ਚੁਕਾਈ, ਹਰ ਪ੍ਰਭ ਮਿਲਿਆ ਮਹਿਲ ਘਰ ਪਾਈ। ਪ੍ਰਾਣੀ ਗੁਰਮੁਖ ਨਾਮ ਧਿਆਏ, ਜਨਮ ਪਦਾਰਥ ਦੁਬਦਾ ਖੋਇਆ, ਕੌਡੀ ਬਦਲੈ ਜਾਏ। ਰਹਾਉ। ਕਰ ਕਿਰਪਾ ਗੁਰਮੁਖ ਲੱਗੈ ਪਿਆਰ, ਅੰਤਰ ਭਗਤ ਹਰ ਹਰ ਉਰ ਧਾਰ। ਭਵਜਲ ਸ਼ਬਦ ਲੰਘਾਵਣ ਹਾਰ, ਦਰ ਸਾਚੈ ਦਿਸੈ ਸਚਿਆਰ। ਬਹੁ ਕਰਮ ਕਰੇ ਸਤਿਗੁਰ ਨਹੀਂ ਪਾਇਆ, ਬਿਨ ਗੁਰ ਭਰਮ ਭੂਲੇ ਬਹੁ ਮਾਇਆ। ਹਉਮੈ ਮਮਤਾ ਬਹੁ ਮੋਹ ਵਧਾਇਆ, ਦੂਜੈ ਭਾਏ ਮਨਮੁਖ ਦੁਖ ਪਾਇਆ। ਆਪੇ ਕਰਤਾ ਅਗਮ ਅਥਾਹਾ, ਗੁਰ ਸ਼ਬਦੀ ਜਪੀਐ ਸਚ ਲਾਹਾ। ਹਾਜ਼ਰ ਹਜੂਰ ਹਰ ਵੇ ਪਰਵਾਹਾ, ਨਾਨਕ ਗੁਰਮੁਖ ਨਾਮ ਸਮਾਹਾ। ਮਲਾਰ ਮਹੱਲਾ ਤੀਜਾ। ਜੀਵਨ ਮੁਕਤ ਗੁਰਮਤੀ ਲਾਗੇ, ਹਰ ਕੀ ਭਗਤ ਅਨ ਦਿਨ ਸਦ ਜਾਗੇ। ਸਤਿਗੁਰ ਸੇਵਹਿ ਆਪ ਗਵਾਏ, ਹਉ ਤਿਨ ਜਨ ਕੇ ਸਦ ਲਾਗਉ ਪਾਏ। ਹਉ ਜੀਵਾਂ ਸਦਾ ਹਰ ਕੇ ਗੁਣ ਗਾਈ, ਗੁਰ ਕਾ ਸ਼ਬਦ ਮਹਾ ਰਸ ਮੀਠਾ, ਹਰ ਕੈ ਨਾਮ ਮੁਕਤ ਗਤ ਪਾਈ। ਰਹਾਉ।
ਮਾਇਆ ਮੋਹ ਅਗਿਆਨ ਗੁਬਾਰ, ਮਨ ਮੁਖ ਮੋਹੇ ਮੁਗਧ ਗਵਾਰ। ਅਨ ਦਿਨ ਧੰਦਾ ਕਰਤ ਵਿਹਾਈ, ਮਰ ਮਰ ਜੰਮਹਿ ਮਿਲੈ ਸਜਾਈ। ਗੁਰਮੁਖ ਰਾਮ ਨਾਮ ਲਿਵ ਲਾਈ, ਕੂੜੈ ਲਾਲਚ ਨਾ ਲਪਟਾਈ। ਜੋ ਕਿਛ ਹੋਵੈ ਸਹਿਜ ਸੁਭਾਈ, ਹਰ ਰਸ ਪੀਵੈ ਰਸਨ ਰਸਾਈ। ਕੋਟ ਮਧੇ ਕਿਸਹਿ ਬੁਝਾਈ, ਆਪੇ ਬਖਸ਼ੇ ਦੇ ਵਡਿਆਈ। ਜੋ ਧੁਰ ਮਿਲਿਆ ਸੋ ਵਿਛੜ ਨਾ ਜਾਈ, ਨਾਨਕ ਹਰ ਹਰ ਨਾਮ ਸਮਾਈ। ਮਲਾਰ ਮਹੱਲਾ ਤੀਜਾ। ਰਸਨਾ ਨਾਮ ਸਭ ਕੋਈ ਕਹੈ, ਸਤਿਗੁਰ ਸੇਵੇ ਤਾਂ ਨਾਮ ਲਹੈ। ਬੰਧਨ ਤੋੜੇ ਮੁਕਤ ਘਰ ਰਹੈ, ਗੁਰ ਸ਼ਬਦੀ ਅਸਥਿਰ ਘਰ ਬਹਿ। ਮੇਰੇ ਮਨ ਕਾਹੇ ਰੋਸ ਕਰੀਜੈ, ਲਾਹਾ ਕਲਯੁਗ RAM ਨਾਮ ਹੈ। ਗੁਰਮਤਿ ਅਨ ਦਿਨ ਹਿਰਦੈ ਰਵੀਜੈ। ਰਹਾਉ। ਬਾਬੀਹਾ ਖਿਨ ਖਿਨ ਬਿਲ ਲਾਏ, ਬਿਨ ਪਿਰ ਦੇਖੇ ਨੀਂਦ ਨਾ ਪਾਏ। ਇਹੋ ਵਿਛੋੜਾ ਸਹਿਆ ਨਾ ਜਾਏ, ਸਤਿਗੁਰ ਮਿਲੈ ਤਾਂ ਮਿਲੈ ਸੁਭਾਏ। ਨਾਮਹੀਣ ਬਿਨਸੈ ਦੁਖ ਪਾਏ, ਤ੍ਰਿਸ਼ਨਾ ਜਲਿਆ ਭੂਖ ਨਾ ਜਾਏ। ਵਿਣ ਭਾਗਾ ਨਾਮ ਨਾ ਪਾਇਆ ਜਾਏ, ਬਹੁ ਵਿਧ ਥਾਕਾ ਕਰਮ ਕਮਾਏ। ਤ੍ਰੈ ਗੁਣ ਬਾਣੀ ਵੇਦ ਵਿਚਾਰ, ਵਿਖਿਆ ਮੈਲ ਵਿਖਿਆ ਵਾਪਾਰ। ਮਰ ਜਨਮਹਿ ਫਿਰ ਹੋਏ ਖੁਆਰ, ਗੁਰਮੁਖ ਤੁਰੀਆ ਗੁਣ ਉਰ ਧਾਰ। ਗੁਰ ਮਾਨੈ ਮਾਨੈ ਸਭ ਕੋਏ, ਗੁਰ ਬਚਨੀ ਮਨ ਸੀਤਲ ਹੋਏ। ਚਹੁ ਜੁਗ ਸੋਭਾ ਨਿਰਮਲ ਜਨ ਸੋਏ, ਨਾਨਕ ਗੁਰਮੁਖ ਵਿਰਲਾ ਕੋਏ। ਰਾਗ ਮਲਾਰ ਮਹੱਲਾ ਚੌਥਾ ਘਰ ਪਹਿਲਾ ਚੌਪਦੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਨਿ ਦਿਨ ਹਰ ਹਰ ਧਿਆਇਓ ਹਿਰਦੈ, ਮਤ ਗੁਰਮਤਿ ਦੂਖ ਵਸਾਰੀ। ਸਭ ਆਸਾ ਮਨਸਾ ਬੰਧਨ ਟੂਟੇ, ਹਰ ਹਰ ਪ੍ਰਭ ਕਿਰਪਾ ਧਾਰੀ। ਨੈਣੀ ਹਰ ਹਰ ਲਾਗੀ ਤਾਰੀ, ਸਤਿਗੁਰ ਦੇਖ ਮੇਰਾ ਮਨ ਬਿਗਸਿਓ, ਜਨ ਹਰ ਭੇਟਿਓ ਬਨਵਾਰੀ। ਰਹਾਉ। ਜਿਨ ਐਸਾ ਨਾਮ ਵਸਾਰਿਆ ਮੇਰਾ ਹਰ ਹਰ, ਤਿਸ ਕੈ ਕੁਲ ਲਾਗੀ ਗਾਰੀ। ਹਰ ਤਿਸ ਕੈ ਕੁਲ ਪਰਸੂਤ ਨਾ ਕਰਿਓ, ਤਿਸ ਵਿਧਵਾ ਕਰ ਮਹਿਤਾਰੀ। ਹਰ ਹਰ ਆਨ ਮਲਾਵੋ ਗੁਰ ਸਾਧੂ, ਜਿਸ ਅਹਨਸ ਹਰ ਉਰ ਧਾਰੀ। ਗੁਰ ਡੀਠੈ ਗੁਰ ਕਾ ਸਿੱਖ ਬਿਗਸੈ, ਜਿਉ ਬਾਰਕ ਦੇਖ ਮਹਿਤਾਰੀ। ਧਨ ਪਿਰ ਕਾ ਇਕ ਹੀ ਸੰਗ ਵਾਸਾ, ਵਿੱਚ ਹਉ ਮੈਂ ਭੀਤ ਕਰਾਰੀ। ਗੁਰ ਪੂਰੈ ਹਉ ਮੈਂ ਭੀਤ ਤੋਰੀ, ਜਨ ਨਾਨਕ ਮਿਲੇ ਬਨਵਾਰੀ। ਮਲਾਰ ਮਹੱਲਾ ਚੌਥਾ। ਗੰਗਾ ਜਮਨਾ ਗੋਦਾਵਰੀ ਸਰਸੁਤੀ, ਤੇ ਕਰਹਿ ਉਦਮ ਧੂਰ ਸਾਧੂ ਕੀ ਤਾਈ। ਕਿਲਵਿਖ ਮੈਲ ਭਰੇ ਪਰੇ ਹਮਰੈ ਵਿੱਚ, ਹਮਰੀ ਮੈਲ ਸਾਧੂ ਕੀ ਧੂਰ ਗਵਾਈ। ਤੀਰਥ 68 ਮੱਜਨ ਨਹਾਈ, ਸਤ ਸੰਗਤ ਕੀ ਧੂਰ ਪਰੀ ਉਡ ਨੇਤਰੀ, ਸਭ ਦੁਰਮਤ ਮੈਲ ਗਵਾਈ ਰਹਾਉ। ਜਾਹਰ ਨਵੀ ਤਪੈ ਭਗੀਰਥ ਆਣੀ, ਕੇਦਾਰ ਥਾਪਿਓ ਮਹਿਸਾਈ। ਕਾਂਸੀ ਕ੍ਰਿਸ਼ਨ ਚਰਾਵਤ ਗਾਊ, ਮਿਲ ਹਰ ਜਨ ਸੋਭਾ ਪਾਈ। ਜਿਤਨੇ ਤੀਰਥ ਦੇਵੀ ਥਾਪੇ, ਸਭ ਤਿਤਨੇ ਲੋਚਹਿ ਧੂਰ ਸਾਧੂ ਕੀ ਤਾਈ। ਹਰ ਕਾ ਸੰਤ ਮਿਲੈ ਗੁਰ ਸਾਧੂ, ਲੈ ਤਿਸ ਕੀ ਧੂਰ ਮੁਖ ਲਾਈ। ਜਿਤਨੀ ਸ੍ਰਿਸ਼ਟ ਤੁਮਰੀ ਮੇਰੇ ਸੁਆਮੀ, ਸਭ ਤਿਤਨੀ ਲੋਚੈ ਧੂਰ ਸਾਧੂ ਕੀ ਤਾਈ। ਨਾਨਕ ਲਲਾਟ ਹੋਐ ਜਿਸ ਲਿਖਿਆ, ਤਿਸ ਸਾਧੂ ਧੂਰ ਦੇ ਹਰ ਪਾਰ ਲੰਘਾਈ। ਮਲਾਰ ਮਹੱਲਾ ਚੌਥਾ। ਤਿਸ ਜਨ ਕੋ ਹਰ ਮੀਠ ਲਗਾਨਾ, ਜਿਸ ਹਰ ਹਰ ਕਿਰਪਾ ਕਰੈ, ਤਿਸ ਕੀ ਭੂਖ ਦੂਖ ਸਭ ਉਤਰੈ, ਜੋ ਹਰ ਗੁਣ ਹਰ ਉਚਰੈ। ਜਪ ਮਨ ਹਰ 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 ਨਿਸਤਰੈ, ਗੁਰ ਕੇ ਬਚਨ ਕਰਨ ਸੁਨ ਧਿਆਵੈ, ਭਵ ਸਾਗਰ ਪਾਰ ਪਰੈ ਰਹਾਉ। ਤਿਸ ਜਨ ਕੇ ਹਮ ਹਾਟ ਬਿਹਾਜੇ, ਜਿਸ ਹਰ ਹਰ ਕਿਰਪਾ ਕਰੈ। ਹਰ ਜਨ ਕੋ ਮਿਲਿਆ ਸੁਖ ਪਾਈਐ, ਸਭ ਦੁਰਮਤ ਮੈਲ ਹਰੈ। ਹਰ ਜਨ ਕੋ ਹਰ ਭੂਖ ਲਗਾਨੀ, ਜਨ ਤ੍ਰਿਪਤੈ ਜਾਂ ਹਰ ਗੁਣ ਵਿਚਰੈ। ਹਰ ਕਾ ਜਨ ਹਰ ਜਲ ਕਾ ਮੀਨਾ, ਹਰ ਬਿਸਰਤ ਫੂਟ ਮਰੈ। ਜਿਨ ਇਹ ਪ੍ਰੀਤ ਲਾਈ ਸੋ ਜਾਣੈ, ਕਹਿ ਜਾਣੈ ਜਿਸ ਮਨ ਧਰੈ। ਜਨ ਨਾਨਕ ਹਰ ਦੇਖ ਸੁਖ ਪਾਵੈ, ਸਭ ਤਨ ਕੀ ਭੂਖ ਟਰੈ। ਮਲਾਰ ਮਹੱਲਾ ਚੌਥਾ। ਜਿਤਨੇ ਜੀ ਜੰਤ ਪ੍ਰਭ ਕੀਨੇ, ਤਿਤਨੇ ਸਿਰ ਕਾਰ ਲਖਾਵੈ। ਹਰ ਜਨ ਕੋ ਹਰ ਦੀਨ ਵਡਾਈ, ਹਰ ਜਨ ਹਰ ਕਾਰੈ ਲਾਵੈ। ਸਤਿਗੁਰ ਹਰ ਹਰ ਨਾਮ ਦ੍ਰਿੜਾਵੈ। ਹਰ ਬੋਲੋ ਗੁਰ ਕੇ ਸਿੱਖ ਮੇਰੇ ਭਾਈ, ਹਰ ਭਉਜਲ ਜਗਤ ਤਰਾਵੈ ਰਹਾਉ। ਜੋ ਗੁਰ ਕੋ ਜਨ ਪੂਜੇ ਸੇਵੇ, ਸੋ ਜਨ ਮੇਰੇ ਹਰ ਪ੍ਰਭ ਭਾਵੈ। ਹਰ ਕੀ ਸੇਵਾ ਸਤਿਗੁਰ ਪੂਜੋ, ਕਰ ਕਿਰਪਾ ਆਪ ਤਰਾਵੈ। ਭਰਮ ਭੂਲੇ ਅਗਿਆਨੀ ਅੰਧੁਲੇ, ਭਰਮ ਭਰਮ ਫੂਲ ਤਰਾਵੈ। ਨਿਰਜਿਉ ਪੂਜਹਿ ਮੜਾ ਸਰੇਵਹਿ, ਸਭ ਬਿਰਥੀ ਘਾਲ ਗਵਾਵੈ। ਬ੍ਰਹਮ ਬਿੰਦੇ ਸੋ ਸਤਿਗੁਰ ਕਹੀਐ, ਹਰ ਹਰ ਕਥਾ ਸੁਨਾਵੈ। ਤਿਸ ਗੁਰ ਕੋ ਸਾਧਨ ਭੋਜਨ ਪਾਟ ਪਟੰਬਰ, ਬਹੁ ਬਿਧ ਸਤ ਕਰ ਮੁਖ ਸੰਚੋ, ਤਿਸ ਪੁੰਨ ਕੀ ਫਿਰ ਤੋਟ ਨ ਆਵੈ। ਸਤਿਗੁਰ ਦੇਵ ਪ੍ਰਤੱਖ ਹਰ ਮੂਰਤ, ਜੋ ਅੰਮ੍ਰਿਤ ਬਚਨ ਸੁਣਾਵੈ। ਨਾਨਕ ਭਾਗ ਭਲੇ ਤਿਸ ਜਨ ਕੇ, ਜੋ ਹਰ ਚਰਨੀ ਚਿਤ ਲਾਵੈ। ਮਲਾਰ ਮਹੱਲਾ ਚੌਥਾ। ਜਿਨ ਕੈ ਹੀਅਰੈ ਬਸਿਓ ਮੇਰਾ ਸਤਿਗੁਰ, ਤੇ ਸੰਤ ਭਲੇ ਭਲ ਭਾਂਤ। ਤਿਨ ਦੇਖੇ ਮੇਰਾ ਮਨ ਬਿਗਸੈ, ਹਉ ਤਿਨ ਕੈ ਸਦ ਬਲ ਜਾਂਤ। ਗਿਆਨੀ ਹਰ ਬੋਲੋ ਦਿਨ ਰਾਤ, ਤਿਨ ਕੀ ਤ੍ਰਿਸ਼ਨਾ ਭੂਖ ਸਭ ਉਤਰੀ, ਜੋ ਗੁਰਮਤਿ ਰਾਮ ਰਸ ਖਾਂਤ। ਰਹਾਉ। ਹਰ ਕੇ ਦਾਸ ਸਾਧ ਸਖਾ ਜਨ, ਜਿਨ ਮਿਲਿਆ ਲਹਿ ਜਾਏ ਭਰਾਂਤ। ਜਿਉ ਜਲ ਦੁੱਧ ਭਿਨ ਭਿਨ ਕਾਢੈ ਚੁਣ ਹੰਸਲਾ, ਤਿਉ ਦੇਹੀ ਤੇ ਚੁਣ ਕਾਢੈ ਸਾਧੂ ਹਉਮੈ ਤਾਤ। ਜਿਨ ਕੈ ਪ੍ਰੀਤ ਨਾਹੀ ਹਰ ਹਿਰਦੈ, ਤੇ ਕਪਟੀ ਨਰ ਨਿਤ ਕਪਟ ਕਮਾਤ। ਤਿਨ ਕੋ ਕਿਆ ਕੋਈ ਦੇ ਖੁਆਲੈ, ਓਏ ਆਪ ਬੀਜ ਆਪੇ ਹੀ ਖਾਂਤ। ਹਰ ਕਾ ਚਿਹਨ ਸੋਈ ਹਰ ਜਨ ਕਾ, ਹਰਿ ਆਪੇ ਜਨ ਮਹਿ ਆਪ ਰਖਾਂਤ। ਧੰਨ ਧੰਨ ਗੁਰੂ ਨਾਨਕ ਸਮਦਰਸੀ, ਜਿਨ ਨਿੰਦਾ ਉਸਤਤ ਤਰੀ ਤਰਾਂਤ। ਮਲਾਰ ਮਹੱਲਾ ਚੌਥਾ। ਅਗਮ ਅਗੋਚਰ ਨਾਮ ਹਰਿ ਊਤਮ, ਹਰ ਕਿਰਪਾ ਤੇ ਜਪ ਲਿਆ। ਸਤ ਸੰਗਤ ਸਾਧ ਪਾਈ ਵਡ ਭਾਗੀ, ਸੰਗ ਸਾਧੂ ਪਾਰ ਪਿਆ। ਮੇਰਾ ਮਨ ਅਨ ਦਿਨ ਆਨੰਦ ਭਇਆ, ਗੁਰ ਪ੍ਰਸਾਦ ਨਾਮ ਹਰ ਜਪਿਆ। ਮੇਰੇ ਮਨ ਕਾ ਭ੍ਰਮ ਭਉ ਗਿਆ। ਰਹਾਉ। ਜਿਨ ਹਰ ਗਾਇਆ ਜਿਨ ਹਰ ਜਪਿਆ, ਤਿਨ ਸੰਗਤ ਹਰ ਮੇਲੋ ਕਰ ਮਇਆ। ਤਿਨ ਕਾ ਦਰਸ ਦੇਖ ਸੁਖ ਪਾਇਆ, ਦੁਖ ਹਉਮੈ ਰੋਗ ਗਿਆ। ਜੋ ਅਨ ਦਿਨ ਹਿਰਦੈ ਨਾਮ ਧਿਆਵਹਿ, ਸਭ ਜਨਮ ਤਿੰਨਾ ਕਾ ਸਫਲ ਭਇਆ। ਓਏ ਆਪ ਤਰੇ ਸ੍ਰਿਸ਼ਟ ਸਭ ਤਾਰੀ, ਸਭ ਕੁਲ ਭੀ ਪਾਰ ਪਿਆ। ਤੁਧ ਆਪੇ ਆਪ ਉਪਾਇਆ ਸਭ ਜਗ, ਤੁਧ ਆਪੇ ਵਸ ਕਰ ਲਿਆ। ਜਨ ਨਾਨਕ ਕੋ ਪ੍ਰਭ ਕਿਰਪਾ ਧਾਰੀ, ਬਿਖ ਡੁੱਬਦਾ ਕਾਢ ਲਿਆ। ਮਲਾਰ ਮਹੱਲਾ ਚੌਥਾ। ਗੁਰ ਪ੍ਰਸਾਦੀ ਅੰਮ੍ਰਿਤ ਨਹੀਂ ਪੀਆ, ਤ੍ਰਿਸ਼ਨਾ ਭੂਖ ਨਾ ਜਾਈ। ਮਨ ਮੁਖ ਮੂੜ ਜਲਤ ਅਹੰਕਾਰੀ, ਹਉਮੈ ਵਿੱਚ ਦੁਖ ਪਾਈ।
ਆਵਤ ਜਾਤ ਬਿਰਥਾ ਜਨਮ ਗਵਾਇਆ, ਦੁਖ ਲਾਗੈ ਪਛਤਾਈ। ਜਿਸ ਤੇ ਉਪਜੇ ਤਿਸਹਿ ਨਾ ਚੇਤਹਿ, ਧ੍ਰਿਗ ਜੀਵਨ ਧ੍ਰਿਗ ਖਾਈ। ਪ੍ਰਾਣੀ ਗੁਰਮੁਖ ਨਾਮ ਧਿਆਈ, ਹਰ ਹਰ ਕਿਰਪਾ ਕਰੇ ਗੁਰ ਮੇਲੇ, ਹਰ ਹਰ ਨਾਮ ਸਮਾਈ। ਰਹਾਉ। ਮਨਮੁਖ ਜਨਮ ਭਇਆ ਹੈ ਬਿਰਥਾ, ਆਵਤ ਜਾਤ ਲਜਾਈ। ਕਾਮ ਕ੍ਰੋਧ ਡੂਬੈ ਅਭਿਮਾਨੀ, ਹਉਮੈ ਵਿੱਚ ਜਲ ਜਾਈ। ਤਿਨ ਸਿੱਧ ਨਾ ਬੁੱਧ ਭਈ ਮਤ ਮੱਧਮ, ਲੋਭ ਲਹਿਰ ਦੁਖ ਪਾਈ। ਗੁਰ ਬਿਹੂਨ ਮਹਾ ਦੁਖ ਪਾਇਆ, ਜਮ ਪਕਰੇ ਬਿਲਲਾਈ। ਹਰ ਕਾ ਨਾਮ ਅਗੋਚਰ ਪਾਇਆ, ਗੁਰਮੁਖ ਸਹਿਜ ਸੁਭਾਈ। ਨਾਮ ਨਿਧਾਨ ਵਸਿਆ ਘਟ ਅੰਤਰ, ਰਸਨਾ ਹਰ ਗੁਣ ਗਾਈ। ਸਦਾ ਆਨੰਦ ਰਹੈ ਦਿਨ ਰਾਤੀ, ਏਕ ਸ਼ਬਦ ਲਿਵ ਲਾਈ। ਨਾਮ ਪਦਾਰਥ ਸਹਜੇ ਪਾਇਆ, ਇਹ ਸਤਿਗੁਰ ਕੀ ਵਡਿਆਈ। ਸਤਿਗੁਰ ਤੇ ਹਰ ਹਰ ਮਨ ਵਸਿਆ, ਸਤਿਗੁਰ ਕਉ ਸਦ ਬਲ ਜਾਈ। ਮਨ ਤਨ ਅਰਪ ਰਖੋ ਸਭ ਆਗੈ, ਗੁਰ ਚਰਨੀ ਚਿਤ ਲਾਈ। ਆਪਣੀ ਕਿਰਪਾ ਕਰੋ ਗੁਰ ਪੂਰੇ, ਆਪੇ ਲਹਿਓ ਮਲਾਈ। ਹਮ ਲੋਹ ਗੁਰ ਨਾਵ ਬੋਹਿਥਾ, ਨਾਨਕ ਪਾਰ ਲੰਘਾਈ। ਮਲਾਰ ਮਹੱਲਾ ਚੌਥਾ ਪੜਤਾਲ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਰ ਜਨ ਬੋਲਤ ਸ੍ਰੀ ਰਾਮ ਨਾਮਾ, ਮਿਲ ਸਾਧ ਸੰਗਤ ਹਰ ਤੋਰ। ਰਹਾਉ। ਹਰ ਤਨ ਬਨਜੋ ਹਰ ਧਨ ਸੰਚੋ, ਜਿਸ ਲਾਗਤ ਹੈ ਨਹੀਂ ਚੋਰ। ਚਾਤ੍ਰਿਕ ਮੋਰ ਬੋਲਤ ਦਿਨ ਰਾਤੀ, ਸੁਨ ਘਨਹਰ ਕੀ ਘੋਰ। ਜੋ ਬੋਲਤ ਹੈ ਮ੍ਰਿਗ ਮੀਨ ਪੰਖੇਰੂ, ਸੋ ਬਿਨ ਹਰ ਜਾਪਤ ਹੈ ਨਹੀਂ ਹੋਰ। ਨਾਨਕ ਜਨ ਹਰ ਕੀਰਤ ਗਾਈ, ਛੂਟ ਗਇਓ ਜਮ ਕਾ ਸਭ ਸ਼ੋਰ। ਮਲਾਰ ਮਹੱਲਾ ਚੌਥਾ। RAM RAM ਬੋਲ ਬੋਲ ਖੋਜਤੇ ਬਡ ਭਾਗੀ, ਹਰ ਕਾ ਪੰਥ ਕੋਊ ਬਤਾਵੈ, ਹਉ ਤਾਂ ਕੈ ਪਾਏ ਲਾਗੀ। ਰਹਾਉ। ਹਰ ਹਮਾਰੋ ਮੀਤ ਸਖਾਈ, ਹਮ ਹਰ ਸਿਉ ਪ੍ਰੀਤ ਲਾਗੀ। ਹਰ ਹਮ ਗਾਵਹਿ ਹਰ ਹਮ ਬੋਲਹਿ, ਔਰ ਦੁਤੀਆ ਪ੍ਰੀਤ ਹਮ ਤਿਆਗੀ। ਮਨ ਮੋਹਨ ਮੋਰੋ ਪ੍ਰੀਤਮ ਰਾਮ, ਹਰ ਪਰਮਾਨੰਦ ਬੈਰਾਗੀ। ਹਰ ਦੇਖੇ ਜੀਵਤ ਹੈ ਨਾਨਕ, ਇਕ ਨਿਮਖ ਪਲੋ ਮੁਖ ਲਾਗੀ। ਰਾਗ।